ਮੁਰਦਾ ਸਰੀਰ ਨੂੰ ਸਸਕਾਰ ਕਰਨ ਤੋਂ ਪਹਿਲਾਂ ਉਹਦੇ ਆਲੇ ਦੁਆਲੇ ਘਰ ਦਾ ਇੱਕ ਪਰਿਵਾਰ ਦਾ ਵੱਡਾ ਸੂਝਵਾਨ ਮੈਂਬਰ ਸਿਰ ਵੱਲੋਂ ਪਾਣੀ ਡੋਲ੍ਹਦਾ ਡੋਲ੍ਹਦਾ ਪੈਰਾਂ ਤੋਂ ਹੁੰਦਾ ਹੋਇਆ ਦੁਬਾਰਾ ਸਿਰ ਤੇ ਜਾ ਕੇ ਇੱਕ ਘੜਾ ਜਾਂ ਕੱਚਾ ਜਾਂ ਪੱਕਾ ਘੜਾ ਕਿਉਂ ਤੋੜਦਾ ਆ? ਬਹੁਤ ਸਾਰੇ ਨਵੀਂ ਪੀੜ੍ਹੀ ਦੇ ਭੈਣ ਭਰਾਵਾਂ ਦਾ ਸਵਾਲ ਹੁੰਦਾ ਆ ਕਿ ਇਹ ਕੋਈ ਵਹਿਮ ਭਰਮ ਆ ਜਾਂ ਕੋਈ ਇਹ ਰਸਮ ਰਿਵਾਜ ਆ ਜਾਂ ਇਹਦਾ ਸਾਡੇ ਮਨੁੱਖੀ ਜ਼ਿੰਦਗੀ ਨਾਲ ਕੀ ਸੰਬੰਧ ਆ? ਹੋ ਸਕਦਾ ਬਹੁਤ ਸਾਰੇ ਸੱਜਣਾਂ ਨੂੰ ਇਹਦੇ ਉੱਤਰ ਦਾ ਪਤਾ ਵੀ ਹੋਵੇ, ਹੋ ਸਕਦਾ ਜਿਹੜੇ ਸਾਡੇ ਨਵੀਂ ਪੀੜ੍ਹੀ ਦੇ ਭੈਣ ਭਰਾ ਉਹਨਾਂ ਨੂੰ ਨਾ ਪਤਾ ਹੋਵੇ, ਕਿਉਂਕਿ ਅਕਸਰ ਜਦੋਂ ਸਾਡਾ ਮਨੁੱਖੀ ਸੁਭਾਅ ਹੈ ਜਾਂ ਮਨੁੱਖੀ ਸਰੀਰ ਐਵੇਂ ਦਾ ਆ ਕਿ ਇਹਨੇ ਇੱਕ ਦਿਨ ਜਨਮ ਤੋਂ ਬਾਅਦ ਮਰਨਾ ਹੀ ਮਰਨਾ, ਤੇ ਮਰਨ ਤੋਂ ਬਾਅਦ ਜਿਹੜੀਆਂ ਇਹ ਕਿਰਿਆਵਾਂ ਰਸਮਾਂ ਕੀਤੀਆਂ ਜਾਂਦੀਆਂ ਨੇ, ਇਹਨਾਂ ਦਾ ਸਾਡੇ ਨਾਲ ਕੋਈ ਨਾ ਕੋਈ ਸੰਬੰਧ ਤਾਂ ਹੋਵੇਗਾ ਹੀ ਨਾ, ਤਦ ਹੀ ਇਹਨੂੰ ਭੰਨਿਆ ਜਾਂਦਾ ਹੈ ਜਾਂ ਕੀਤਾ ਜਾਂਦਾ। ਜੇ ਤੁਹਾਡੇ ਵਰਗਾ ਸੂਝਵਾਨ ਸੱਜਣ ਕਿਸੇ ਔਰਤ ਨੂੰ ਪੁੱਛ ਲੇ ਜਾਂ ਕਿਸੇ ਮਰਦ ਨੂੰ ਪੁੱਛ ਲੇ ਜਿਹਨੂੰ ਨਹੀਂ ਪਤਾ, ਤਾਂ ਉਹ ਇਹ ਕਹੇਗਾ ਕਿ ਜੀ ਇੰਜ ਕਰੀਦਾ, ਇੰਜ ਕਰਨਾ ਚਾਹੀਦਾ, ਇਹ ਇੱਕ ਰਸਮ ਹੁੰਦੀ, ਇੱਕ ਰਿਵਾਜ ਹੁੰਦਾ, ਚੰਗਾ ਹੁੰਦਾ। ਪਰ ਚੰਗਾ ਕਿਉਂ ਹੁੰਦਾ, ਉਹਦਾ ਉੱਤਰ ਉਹਨੂੰ ਹੋ ਸਕਦਾ ਨਾ ਪਤਾ ਹੋਵੇ, ਹੋ ਸਕਦਾ ਉਹਨੂੰ ਪਤਾ ਵੀ ਹੋਵੇ। ਤੇ ਕਿਉਂ ਨਾ ਹੋਵੇ ਆਪਾਂ ਇੱਕ ਛੋਟੀ ਜਿਹੀ ਇੱਥੇ ਗੱਲ ਕਰ ਲਈਏ। ਪਿਛਲੇ ਸਮਿਆਂ ਦੇ ਵਿੱਚ ਜਦੋਂ ਮੈਡੀਕਲ ਸਹੂਲਤਾਂ ਬਹੁਤੀਆਂ ਜ਼ਿਆਦਾ ਨਹੀਂ ਸਨ, ਜਿਵੇਂ ਹੋਸਪਿਟਲ ਵਗੈਰਾ ਜਾਂ ਹੋਰ ਇਹਨਾਂ ਦਾ ਸਿਸਟਮ ਨਹੀਂ ਸੀ, ਯਾਨੀ ਕਿ ਇਹ ਰਸਮ ਅੱਜ ਨਹੀਂ ਹੈ, ਕਈ ਸੌ ਸਾਲਾਂ ਤੋਂ ਚੱਲਦੀ ਆ ਰਹੀ ਹੋਵੇਗੀ। ਤੇ ਕਿਹਾ ਜਾਂਦਾ ਕਿ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਸੂਝਵਾਨ ਲੋਕ ਸੀ, ਉਹਨਾਂ ਨੇ ਇੱਕ ਖੋਜ ਖੋਜੀ ਕਿ ਜਦੋਂ ਕੋਈ ਮਨੁੱਖ ਦੀ ਡੈਥ ਹੋ ਜਾਂਦੀ ਆ, ਜਿੱਦਾਂ ਆਪਾਂ ਉਹਦੇ ਇੱਕ ਨਵ੍ਹਾਲਣ ਤੋਂ ਬਾਅਦ, ਨਵ੍ਹਾਉਣਾ ਵੀ ਇੱਕ ਇਸੇ ਚੀਜ਼ ਦਾ ਹੀ ਹਿੱਸਾ ਆ, ਪਰ ਕਈ ਲੋਕ ਇਹਨੂੰ ਪਵਿੱਤਰਤਾ ਨਾਲ ਜੋੜਦੇ ਨੇ ਕਿ ਪਵਿੱਤਰਤਾ ਦੇ ਰੂਪ ਦੇ ਵਿੱਚ। ਲੇਕਿਨ ਮੈਡੀਕਲ ਲਾਈਨ ਦੇ ਮੁਤਾਬਕ ਜੇ ਕੋਈ ਬੰਦਾ ਕਿਸੇ ਕਾਰਨ ਉਹਦਾ ਬੇਹੋਸ਼ੀ 'ਚ ਹੋਵੇ ਜਾਂ ਕੋਮਾ 'ਚ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ, ਤਾਂ ਉਹਨੂੰ ਜੇ ਪਾਣੀ ਪਾਇਆ ਜਾਵੇ ਤਾਂ ਉਹ ਉੱਠ ਸਕਦਾ ਆ ਜਾਂ ਉਹਦੇ ਵਿੱਚੋਂ ਹਿਲਜੁਲ ਕਰ ਸਕਦਾ ਆ। ਉਸ ਤੋਂ ਬਾਅਦ ਜਦੋਂ ਕਿਸੇ ਇਨਸਾਨ ਨੂੰ ਖੜਿਆ ਜਾਂਦਾ ਸਸਕਾਰ ਕਰਨ ਦੇ ਲਈ ਅੰਤਮ ਸਮੇਂ ਲਈ, ਉਦੋਂ ਹਮੇਸ਼ਾ ਇੱਕ ਸੂਝਵਾਨ ਪਰਿਵਾਰ ਦੇ ਵੱਡੇ ਮੈਂਬਰ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ ਕਿ ਬਈ ਤੂੰ ਆਖਰੀ ਵਾਰੀ ਇਹਨੂੰ ਚੈੱਕ ਕਰ ਲਾ, ਕਿਉਂਕਿ ਸਾਡੇ ਅੱਜ ਵੀ ਇੱਕ ਰਸਮ ਰਿਵਾਜਾਂ ਚੱਲਦੀਆਂ ਨੇ ਕਿ ਘਰ ਦੀਆਂ ਜ਼ਿੰਮੇਵਾਰੀਆਂ ਹਮੇਸ਼ਾ ਦੁਨਿਆਵੀ ਦੁਨੀਆ ਦੇ ਮੁਤਾਬਕ ਪਰਿਵਾਰ ਦੇ ਵੱਡੇ ਪੁੱਤ ਨੂੰ ਹੀ ਦਿੱਤੀਆਂ ਜਾਂਦੀਆਂ ਨੇ, ਜਿਹੜਾ ਵੀ ਹੁੰਦਾ ਆ। ਤਾਂ ਉਹਨਾਂ ਸਮਿਆਂ 'ਚ ਵੀ ਇਹ ਖੋਜ ਕੀਤੀ ਗਈ ਕਿ ਜਿਹੜਾ ਪਰਿਵਾਰ ਦਾ ਸੂਝਵਾਨ ਬੰਦਾ, ਉਹਨੂੰ ਇੱਕ ਵਾਰੀ ਲਾਸਟ ਤੇ, ਅਖੀਰ ਸਮੇਂ ਤੇ ਇੱਕ ਵਾਰੀ ਦੁਬਾਰਾ ਚੈੱਕ ਕਰ ਲਵੇ ਕਿ ਉਹ ਸਿਰ ਵੱਲੋਂ ਪਾਣੀ ਡੋਲ੍ਹਦਾ ਹੋਇਆ, ਤਾਂ ਕਿ ਕੁਝ ਬੂੰਦਾਂ ਉਹਦੇ ਸਰੀਰ ਤੇ ਵੀ ਪੈ ਜਾਣ, ਕੁਝ ਪਾਣੀ ਦੇ ਛਿੱਟੇ ਉਹਦੇ ਸਰੀਰ ਤੇ ਵੀ ਪੈ ਜਾਣ। ਜਿਵੇਂ ਆਪਾਂ ਆਪਣੇ ਕੋਈ ਮੂੰਹ ਤੇ ਛਿੱਟੇ ਦੋ ਚਾਰ ਵੀ ਮਾਰੇ ਤੇ ਆਪਣੇ ਸਰੀਰ ਨੂੰ ਸਾਰੇ ਨੂੰ ਝੁਣਝੁਣੀ ਜਿਹੀ ਹੋ ਜਾਂਦੀ ਆ। ਜਿਵੇਂ ਬਰਸਾਤ ਦੇ ਦੋ ਚਾਰ ਛਿੱਟੇ ਵੀ ਸਾਡੇ ਤੇ ਪੈਣ, ਸਾਡੇ ਸਰੀਰ ਨੂੰ ਸਾਰੇ ਨੂੰ ਪਤਾ ਲੱਗ ਜਾਂਦਾ ਆ।
ਉਹ ਸ਼ੁਰੂ ਸਿਰ ਵੱਲੋਂ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਡੋਲ੍ਹਦਾ, ਉੱਚਾ ਕਰਕੇ ਪੈਰਾਂ ਤੋਂ ਹੁੰਦਾ ਹੋਇਆ ਸਿਰ ਵਾਲੇ ਪਾਸੇ ਆਵੇ ਤੇ ਅਖੀਰ ਤੇ ਉਸ ਭਾਂਡੇ ਨੂੰ, ਜੇ ਉਹ ਕੋਈ ਬੱਚਾ ਆ ਤੇ ਕੱਚਾ ਭਾਂਡਾ ਹੋਏਗਾ, ਜੇ ਵੱਡਾ ਆ ਤੇ ਪੱਕਾ ਭਾਂਡਾ ਹੋਵੇਗਾ। ਇਹ ਵੀ ਇੱਕ ਬੜਾ ਵੱਡਾ ਮੈਡੀਕਲ ਕਾਰਨ ਹੈਗਾ, ਇਹ ਤੇ ਆਪਾਂ ਅਗਲੀਆਂ ਵੀਡੀਓ 'ਚ ਵੀ ਗੱਲ ਕਰ ਚੁੱਕੇ ਹਾਂ। ਤਾਂ ਫਿਰ ਉਸ ਭਾਂਡੇ ਨੂੰ ਉਹਦੇ ਸਿਰ ਦੇ ਲਾਗੇ, ਕਹਿਣ ਤੋਂ ਭਾਵ ਉਹਦੇ ਕੰਨਾਂ ਵਾਲੇ ਲਾਗੇ ਜ਼ੋਰ ਦਿੱਤੀ ਦੀ ਮਾਰਿਆ ਜਾਂਦਾ ਆ। ਉਹ ਇਸ ਕਰਕੇ ਕਿ ਭਈ ਜੇ ਤੇ ਉਹ ਮਤਲਬ ਕੋਮਾ 'ਚ ਹੋਇਆ ਜਾਂ ਉਹਨੂੰ ਕੋਈ ਹੋਰ ਪ੍ਰੋਬਲਮ ਹੋਈ ਜਾਂ ਉਹਦਾ ਕੋਈ ਸਾਹ ਸੂਹ ਰੁਕਿਆ ਹੋਵੇ ਜਾਂ ਕੁਛ ਵੀ ਹੋਵੇ, ਤਾਂ ਉਹ ਮਾੜਾ ਮੋਟਾ ਹਿੱਲੇ ਤਾਂ ਅਸੀਂ ਉਹਨੂੰ ਸਮਝ ਲਈਏ ਕਿ ਉਹ ਜਿਉਂਦਾ ਆ। ਤਾਂ ਫਿਰ ਉਹ ਇਸ ਕਰਕੇ ਜ਼ੋਰ ਦੀ ਮਾਰ ਦਿੱਤਾ ਜਾਂਦਾ ਆ। ਜਦੋਂ ਉਹ ਹਿੱਲ ਜੁਲ ਨਹੀਂ ਹੁੰਦੀ, ਫਿਰ ਦੁਬਾਰਾ ਉਸ ਇਨਸਾਨ ਨੂੰ ਚੁੱਕ ਕੇ ਮੜ੍ਹੀਆਂ ਦੇ ਵਿੱਚ ਲਿਆ ਜਾਂਦਾ, ਜਿੱਥੇ ਉਹਦਾ ਸਸਕਾਰ ਕਰਨਾ ਹੁੰਦਾ ਆ। ਮੈਂ ਸਮਝਦਾ ਅੱਜ ਦੇ ਸਮੇਂ 'ਚ ਕੀ ਸਾਨੂੰ ਇਸ ਚੀਜ਼ ਦੀ ਰਸਮ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਹੁਣ ਫੈਸਲਾ ਤੁਹਾਡੇ ਹੱਥ ਆ। ਜਦੋਂ ਅੱਜ ਸਾਡੇ ਸਾਰੇ ਲੋਕ ਸੂਝਵਾਨ ਪੜ੍ਹੇ ਲਿਖੇ ਹੋ ਗਏ ਨੇ, ਮੈਡੀਕਲ ਸਹੂਲਤ ਹੈਗੀ ਆ, ਜਦੋਂ ਕਿਸੇ ਇਨਸਾਨ ਨੂੰ ਡੈੱਡ ਕਰਾਰ ਦਿੱਤਾ ਜਾਂਦਾ, ਫਿਰ ਕੀ ਸਾਨੂੰ ਇਹ ਰਸਮ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ? ਫੈਸਲਾ ਤੁਸੀਂ ਸੂਝਵਾਨ ਭੈਣ ਭਰਾਵਾਂ ਨੇ ਕਰਨਾ ਚਾਹੀਦਾ, ਕਿਉਂਕਿ ਕੁਝ ਰਸਮਾਂ ਸਾਡੇ ਚੰਗੇ ਲਈ ਬਣੀਆਂ ਸੀ, ਸਮੇਂ ਨਾਲ ਉਹਨਾਂ ਦੀ ਹੁਣ ਵੈਲਿਊ ਨਹੀਂ ਰਹਿ ਗਈ। ਕੀ ਸਾਨੂੰ ਇੱਧਰ ਤੇ ਸੋਚਣਾ ਚਾਹੀਦਾ ਕਿ ਨਹੀਂ ਸੋਚਣਾ ਚਾਹੀਦਾ? ਤੁਸੀਂ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।